ਅੱਜ ਹੀ ਮਿਤੀ 15 ਸਤੰਬਰ ਨੂੰ ਸਿਵਲ ਪ੍ਰਸ਼ਾਸਨ ਵੱਲੋਂ ਇੱਥੇ ਇਲੀਗਲ ਜਿਹੜੀ ਕੰਸਟਰਕਸ਼ਨਸ ਹੈ, ਉਹਨਾਂ ਦੀ ਡਿਮੋਲੀਸ਼ਨ ਕਰਨੀ ਸੀ। ਇਹਦੇ ਵਾਸਤੇ ਉਹਨਾਂ ਨੇ ਬਤੌਰ ਡਿਊਟੀ ਮੈਜਿਸਟ੍ਰੇਟ ਤੇ ਲਾਅ ਐਂਡ ਆਰਡਰ ਦੀ ਕੋਈ ਸਥਿਤੀ ਪੈਦਾ ਨਾ ਹੋਏ, ਉਹਦੇ ਵਾਸਤੇ ਪੁਲਿਸ ਫੋਰਸ ਉਹਦੀ ਡਿਮਾਂਡ ਕੀਤੀ ਸੀ। ਉਹਦੇ ਅੱਗੇ ਨਜ਼ਰ ਰੱਖਦੇ ਹੋਏ ਮੈਂ ਸਮੇਤ DSP Dhuri, SHO city Dhuri, SHO ਸਦਰ ਧੂਰੀ, ਡੀਐਸਪੀ ਐਨਡੀਪੀਐਸ ਸਮੇਤ ਸਾਡੀ ਫੋਰਸ ਇੱਥੇ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਪੈਦਾ ਨਾ ਹੋਏ, ਉਹਦੇ ਕਰਕੇ ਆਪਾਂ ਇੱਥੇ ਆਏ ਹਾਂ। ਇੱਥੇ ਦੱਸਣਯੋਗ ਹੈ ਜੀ, ਇੱਥੇ ਕੋਈ ਕੁੱਲ 11 ਘਰਾਂ ਦੇ ਇਲੀਗਲ ਜਿੰਨੀਆਂ ਵੀ ਕੰਸਟਰਕਸ਼ਨਸ ਹੈ, ਉਹਨਾਂ ਦੀ ਆਪਾਂ ਡਿਮੋਲੀਸ਼ਨ ਕਰਾਂਗੇ। ਤੇ ਇਹਦੇ ਕਰਨ ਉਪਰੰਤ ਇਹ ਵੀ ਦੱਸਣਾ ਬਣਦਾ ਹੈ ਕਿ ਇਹਨਾਂ ਦੇ ਉੱਤੇ ਕਈ ਐਨਡੀਪੀਐਸ ਦੇ ਪਰਚੇ ਵੀ ਹੈ, ਕਾਫੀ ਐਫਆਈਆਰਸ ਵੀ ਦਰਜ ਹੈ। ਤੇ ਕਿਉਂਕਿ ਇਹ ਜਿਹੜਾ ਪੂਰਾ ਮੁਹੱਲਾ ਥੋੜਾ ਨੋਟੋਰੀਅਸ ਹੈ, ਤੇ ਇਸ ਕਰਕੇ ਆਪਾਂ ਥੋੜੀ ਫੋਰਸ ਦੀ ਪ੍ਰੈਜ਼ੈਂਸ ਇੱਥੇ ਜ਼ਿਆਦਾ ਰੱਖੀ ਹੈ ਕਿ ਕੋਈ ਵੀ ਅਣਸੁਖਾਵੀਂ ਜਿਹੜੀ ਘਟਨਾ ਸਿਵਲ ਪ੍ਰਸ਼ਾਸਨ ਨੂੰ ਉਹ ਨਾ ਕਰਨੀ ਪਏ, ਸਾਹਮਣੇ ਨਾ ਆਣੀ ਪਏ। ਇਸ ਲਈ ਮੇਰਾ ਇਹੀ ਮੈਸੇਜ ਹੈ ਸਾਰਿਆਂ ਨੂੰ ਵੀ ਆਪਣਾ ਕੀਤਾ ਜੇ ਵਾਚ ਲਓ, ਨਹੀਂ ਤਾਂ ਸਖਤ ਤੋਂ ਸਖਤ ਕਾਰਵਾਈ ਪੁਲਿਸ ਤੇ ਸਿਵਲ ਪ੍ਰਸ਼ਾਸਨ ਮਿਲ ਕੇ ਕਰਨ।